ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬ ਡੇਅਰੀ ਫਾਰਮ ਵਿੱਚ ਤੁਹਾਡਾ ਸਵਾਗਤ ਹੈ ਸੱਜਣੋ। ਪਹੁੰਚੇ ਆ ਪਿੰਡ ਮਾਲੇ ਵਾਲਾ ਪੁਲ, ਨੇੜੇ ਫਤਿਹਗੜ੍ਹ ਚੂੜੀਆਂ ਆ ਗਿਆ ਨੂੰ, ਜ਼ਿਲ੍ਹਾ ਗੁਰਦਾਸਪੁਰ ਆ ਗਿਆ, ਤਹਿਸੀਲ ਬਟਾਲਾ ਆ ਗਈ ਸੱਜਣੋ। 7-8 ਨਗ ਇੱਥੇ ਸੱਜਣੋ ਤੁਹਾਨੂੰ ਵਿਖਾਏ ਆ, ਜਰਸੀਆਂ, HF cross ਸੱਜਣੋ, ਤੋਕੜਾਂ ਗੱਭਣਾਂ ਵੀ ਮਾਲ ਹੁੰਦਾ ਇਹਨਾਂ ਦੇ ਕੋਲ ਤੇ ਬਿਨਾਂ ਬੱਚੇ ਤੋਂ ਵੀ ਮਿਲ ਜੂਗਾ। ਤੇ ਆਹ ਝੋਟੀਆਂ ਚਾਰ ਚਾਰ ਦੰਦ, ਨੀਲੀ ਰਾਵੀ ਤੇ ਮੋਹਰਾ ਨਸਲ ਦੀਆਂ ਸੱਜਣੋ, ਬੜੀਆਂ ਸੀਲ ਸਲਾਗ ਆ। ਐਰ ਸ਼ੈਰ ਵੈੜ ਵੀ ਹੈਗੀ ਸੱਜਣੋ, ਹਰ ਤਰ੍ਹਾਂ ਦਾ ਮਾਲ ਮਿਲ ਜੂਗਾ। ਖਰੀਦਦਾਰੀ ਕਰਿਓ, ਪਿੰਡ ਮਾਲੇ ਵਾਲਾ ਪਹੁੰਚ ਗਏ ਤੇ ਬਣੇ ਰਹੋ ਐਂਡ ਤੱਕ, ਕਰਦੇ ਹਾਂ ਗੱਲਬਾਤ। ਭਾਊ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ, ਕਾਇਮ ਸਿੱਧਾ?
ਠੀਕ ਠਾਕ ਜੀ।
ਚਲੋ ਸ਼ੁਕਰ ਹੈ ਮਹਾਰਾਜ ਦਾ। ਪਹਿਲਾਂ ਐਡਰੈਸ ਕਰੀਏ ਨੋਟ।
ਐਡਰੈਸ ਮਾਲੇਵਾਲ ਦਾ ਪੁਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ।
ਫਤਿਹਗੜ੍ਹ ਚੂੜੀਆਂ ਆਪਾਂ ਨੂੰ ਇੱਥੇ 4-5 ਕਿਲੋਮੀਟਰ ਆ।
ਹਾਂਜੀ।
ਅੰਮ੍ਰਿਤਸਰ ਆਪਾਂ ਨੂੰ 26 ਕਿਲੋਮੀਟਰ ਆ।
ਠੀਕ ਹੈ ਜੀ।
ਹਾਂਜੀ।
ਡੇਰਾ ਬਾਬਾ ਨਾਨਕ ਵੀ 10 ਕੁ ਹੋਊਗਾ।
ਹਾਂਜੀ, ਇੰਨਾ ਹੈਗਾ।
ਹਾਂਜੀ, ਬਟਾਲਾ ਵੀ 25-26 ਆਪਾਂ ਨੂੰ।
ਠੀਕ ਹੈ ਜੀ।
ਹਾਂਜੀ।
ਅੱਜ ਫੇਰ ਅੱਗੇ ਆਂਗੇ।
ਫੋਨ ਨੰਬਰ ਆਪਣਾ ਪਹਿਲਾਂ ਦੱਸੀਏ।
9872902905।
ਠੀਕ ਆ, ਫੌਜੀ ਫਾਰਮ ਹਨਾ?
ਫੌਜੀ ਫਾਰਮ।
ਤੇ ਪਹਿਲਾ ਮਾਲ ਫਿਰ ਭਾਊ ਜੀ?
ਉਹਦੇ ਸ਼ਾਰਟ ਤੇ ਮਾਲ ਹਿਸਾਬ ਨਾਲ ਵਿਕ ਗਿਆ ਤੇ।
ਅੱਛਾ।
ਅੱਧਾ ਕੁ ਘੰਟੇ ਲੱਗਾ।
ਵੀਡੀਓ ਕਿੰਨੀ ਕੁ ਚੱਲ ਗਈ ਆ?
ਵੀਡੀਓ ਬੜੀ ਚੱਲ ਪਈ ਆ।
ਵੀਡੀਓ ਤੇ ਕੋਈ 600-700 ਬੰਦੇ ਵੇਖੀ ਏ।
600-700?
ਹਾਂਜੀ।
ਨਹੀਂ ਜੀ, 4000 ਦੇ ਲਾਗੇ ਚੱਲ ਗਈ ਜੀ। ਸ਼ਾਰਟ ਥੋੜਾ ਚੱਲ ਗਿਆ।
ਠੀਕ ਹੈ।
ਹਾਂ ਜੀ, ਤੁਹਾਡੀ ਇੰਸਟਾਗ੍ਰਾਮ ਤੇ ਲੱਖ ਲੱਖ ਵੀਡੀਓ ਚੱਲ ਗਈ ਆ।
ਠੀਕ ਹੈ।
ਫੇਸਬੁੱਕ ਤੇ ਤੇ ਇੰਸਟਾਗ੍ਰਾਮ ਤੇ ਲੱਖ ਲੱਖ ਚੱਲ ਗਈ ਆ।
ਠੀਕ ਹੈ।
ਫੌਜੀ ਸਾਹਿਬਾਂ ਦਾ ਫੋਨ ਹੀ ਬੜਾ ਆਇਆ।
ਹਾਂਜੀ, ਹਾਂਜੀ।
ਬਾਕੀ ਰੇਟ ਆਪਣੇ
ਬਾਕੀ ਆਪਣਾ ਨਹੀਂ, ਇਹਨਾਂ ਸੰਗਤ ਦਾ ਸੰਯੋਗ ਆ।
ਹਾਂਜੀ, ਹਾਂਜੀ।
ਜੇ ਸੰਯੋਗ ਦਿੰਦੀ, ਪਿਆਰ ਕਰਦੀ ਤੇ ਵੀਡੀਓ ਚੱਲਦੀ ਨਾ।
ਹਾਂਜੀ, ਹਾਂਜੀ।
ਆਪਾਂ ਇਹਨਾਂ ਦੇ ਨਾਲ ਆ। ਹਾਂਜੀ। ਸੰਗਤ ਦੇ ਸੰਯੋਗ।
ਇਹਦਾ ਪਿਆਰ ਨਾਲ ਹੀ ਇੰਨਾ ਮਾਲ ਬੱਧਾ ਜਾਂਦਾ, ਸੰਯੋਗ ਨਾਲ ਹੀ।
ਬਸ ਬਾਜੀ।
ਆਪਣੇ ਬਾਕੀ ਭਾਅ ਜਾਇਜ਼ ਹੁੰਦੇ ਆ।
ਬਿਲਕੁਲ, ਬਿਲਕੁਲ।
ਨਿੱਕੇ ਨਿੱਕੇ ਭਾਅ ਹੁੰਦੇ ਆ ਤੇ ਜਾਨਵਰ ਆਪਣੇ ਕੋਲ ਅੱਜ ਵੀ 10 ਹੈਗੇ ਆ। ਦੋ ਝੋਟੀਆਂ, ਇੱਕ ਮੋਹਰਾ ਦੀ, ਇੱਕ ਨੀਲੀ ਦੀ।
ਠੀਕ ਹੈ।
ਤੇ ਭਾਅ ਨਿੱਕੇ ਨਿੱਕੇ ਆ ਤੇ ਵੀਰਾਂ ਨੂੰ ਰਿਕਵੈਸਟ ਆ, ਜਿਹੜੀਆਂ ਗੱਭਣਾਂ ਉਹ ਇੱਥੋਂ ਪਾਸ ਕਰਕੇ ਖੜੋ।
ਹਾਂ।
ਨਹੀਂ ਜਿਹੜਾ ਕੋਈ ਵੀਰ ਭਰਾ ਦੂਰ ਦੁਰਾਡੇ ਆ, ਵੀਡੀਓ ਕਾਲ ਤੇ ਆਪਣੀਆਂ ਪਾਸ ਕਰਾ ਲਓ, ਚਵਾ ਲਓ।
ਬਿਲਕੁਲ।
ਆਪ ਇੱਥੋਂ ਤਸੱਲੀ ਕਰਕੇ ਖੜਿਆ ਕਰੋ, ਕਿਉਂਕਿ ਆਪਾਂ ਵੀ ਰੁਪਈਏ ਦੇ ਕੇ ਲਿਆਏ ਆ ਤੇ ਜਿਹੜੇ ਵੀਰ ਭਰਾ ਨੇ ਲੈਣੀ ਆ, ਉਹਨੇ ਰੁਪਈਏ ਦੇ ਕੇ ਖੜਨੀ ਆ।
ਬਿਲਕੁਲ ਜੀ।
ਹਾਂਜੀ, ਕਰੀਏ ਸ਼ੁਰੂ ਫਿਰ?
ਚਲੋ ਕਰੀਏ ਜੀ।
ਪਹਿਲੇ ਝੋਟੀ ਆ, ਚਾਰ ਦੰਦ ਕੱਟੀ, ਪਿਓਰ ਨੀਲੀ ਦੀ।
ਚਾਰ ਦੰਦ ਹੈ ਜੀ?
ਚਾਰ ਦੰਦ।
ਨੀਲੀ ਦੀ ਝੋਟੀ ਹੈ ਨਾ। ਦਿਨ ਕਿੰਨੇ ਕੁ ਰਹਿ ਗਏ ਬਾਈ?
ਦਿਨ ਇਹਦੇ ਬਾਈ ਜੀ ਘੱਟੋ ਘੱਟ ਵੀ ਕੱਟੀ ਲੈ ਜੂ 12-13।
ਹਾਂ।
ਤੇ ਪੂਰੀਆਂ ਨਿਸ਼ਾਨੀਆਂ ਵੇਖ ਲਓ, ਚੌਵੇਂ ਪੈਰ ਧੋਤੇ, ਬੱਗੀ ਨਾਸ।
ਬਿਲਕੁਲ, ਬਿਲਕੁਲ। ਸਾਰੀਆਂ ਨਿਸ਼ਾਨੀਆਂ ਹੈ।
ਵੀਰਾਂ ਦੀ ਡਿਮਾਂਡ ਬਹੁਤ ਸੀ, ਫੋਨ ਕਰਦੇ ਝੋਟੀਆਂ ਲਿਆ ਕੇ ਦਿਓ। ਅੱਗੇ ਜਿਹੜੀ ਬੂਰੀ ਮਹੀਂ ਉਦਣ ਆਪਾਂ ਜਿਹੜੀ ਵੇਖੀ ਵੀਡੀਓ ਤੋਂ ਪਹਿਲਾਂ ਹੀ, ਉਹਦਾ ਬਹੁਤ ਜ਼ਿਆਦਾ ਫੋਨ ਆਇਆ ਹੈ।
ਹਾਂ। ਅੱਛਾ, ਅੱਛਾ ਜੀ।
ਹਾਂਜੀ।
ਲਓ ਜੀ ਸੱਜਣੋ।
ਤੇ ਕੱਟੀ ਗਾਵਾਂ ਵਾਲਾ ਹਿਸਾਬ ਹੀ ਆ, ਠੰਡੀ ਗਈ ਨਹੀਂ ਗਿਆ ਨਾ।
ਵਾਹ, ਬਹੁਤ ਸੋਹਣਾ ਥਣ ਲੇਵਾ ਤਿਆਰ ਕਰਨ ਦੀ ਆ। ਦਿਨ ਅਜੇ 8 ਤੋਂ 10 ਖੜ ਸਕਦੀ ਨਾ?
12-13 ਦਿਨ ਖੜ ਸਕਦੀ, 12।
ਵੇਖ ਲਓ, ਬੰਦੇ ਦੇ ਸਿਰ ਸਿਰ ਕੱਟੀ ਆ, ਚਾਰ ਦੰਦ ਪਹਿਲਣ। ਐਡੀ ਹਾਂਜੀ।
ਪੂਰੀ ਜਵਾਨ ਹੈ ਜੀ। ਪੂਰੀ ਹਾਈਟ ਆ।
ਵੱਡੀ ਝੋਟੀ ਆ।
ਬਿਲਕੁਲ ਜੀ, ਬਿਲਕੁਲ।
ਵੇਖ ਲਓ ਝੋਟੀ ਕਿੱਦਾਂ ਦਾ ਥਣ ਥੁਣ ਕਰਮਾਂ ਵਾਲੀ ਪਹਿਲਣ ਕੱਟੀ ਤਿਆਰ ਕਰਦੀ।
ਥਣ ਚੰਗਾ ਬਣਾਉਂਦੀ ਹਨਾ। ਲੋ ਸੱਜਣੋ, ਨੇੜ
ਬਾਕੀ ਆਪਣੇ ਰੇਟ ਜਾਇਜ਼ ਹੁੰਦੇ ਆ। ਇੱਕ ਹੱਡੀ ਵਾਲੀ ਝੋਟੀ ਆ, ਵੇਖ ਲਓ ਐ ਜਮਾਂ ਵਰਕ ਕਰਦੀ ਆ।
ਲਾਇਓ
ਇੱਧਰ ਲਾ ਕੇ ਕੈਮਰਾ ਲਿਆਇਓ, ਚਮੜੀ ਵੇਖੋ ਇਹਦੀ।
ਹਾਂਜੀ, ਬਾਕੀ ਚੌੜਾਈ ਚੁੜੀ ਬੜੀ ਝੋਟੀ ਦੀ ਹਨਾ।
ਬੜੀ ਝੋਟੀ, ਸਫਾਈਆਂ ਸਿੰਗੀ ਬਹੁਤ ਚੰਗੀ ਲੱਗੀ ਹੈ।
ਬਿਲਕੁਲ ਚੰਗੀ ਝੋਟੀ।
ਹਾਂਜੀ।
ਤੇ ਰੇਟ ਇਹਦਾ ਭਾਊ ਜੀ?
ਆਪਾਂ ਰੇਟ ਜਾਇਜ਼ ਕਰ ਦੇਣਾ।
ਬਿਲਕੁਲ ਜਾਇਜ਼ ਹੁੰਦਾ ਜੀ।
ਹਾਂ।
ਕੋਈ ਬਾਹਰ ਢਾਈ ਮੰਗਣ ਡਿਆ, ਕੋਈ ਪੰਜ ਮੰਗਣ ਡਿਆ, ਕੋਈ ਦੋ, ਕੋਈ ਡੇਢ। ਇੱਥੇ ਕੋਈ ਦੋ ਨਹੀਂ, ਕੋਈ ਡੇਢ ਨਹੀਂ, ਕੋਈ ਇੱਕ ਨਹੀਂ।
ਹਾਂ।
85,000 ਦੀ ਦੇ ਦਈਏ, ਪਰ ਦਿੰਦਾ ਤੇ ਨਹੀਂ ਕੋਈ ਏਡੀ ਝੋਟੀ।
ਨਹੀਂ ਦੇਣੀ ਕਿਹਨੇ?
ਹਾਂਜੀ।
ਨਹੀਂ, ਪੱਕੀ ਗੱਲ ਹੈ। ਚੱਲ ਦੋ ਛੱਡ ਦਿਓ।
ਚਲੋ 82,000 ਦੀ ਝੋਟੀ ਦੇ ਦਿਆਂਗੇ ਤੁਹਾਡੇ।
ਤਿੰਨ ਹੀ ਛੱਡ ਦੇਣਾ ਹੈ।
ਹਾਂਜੀ।
ਤਿੰਨ ਹੀ ਛੱਡ ਦਈਏ।
ਤਿੰਨ ਹੀ ਛੱਡ ਦਈਏ।
ਚਲੋ ਠੀਕ ਆ, ਸਹੀ ਆ।
ਹਾਂ ਨਹੀਂ ਕਰ ਦਈਏ।
ਹੈਂ?
ਹਾਂ ਨਹੀਂ, ਝੋਟੀ 75,000 ਦੀ ਦੇ ਹੀ ਦੇਣੀ ਹੈ।
75 ਦੀ?
75 ਦੀ ਜਾਣ ਦਾਂਗੇ।
ਤੂੰ ਤਾਂ ਮੁਫਤ ਕਰਤੀ ਸੀ।
ਪੱਕੀ?
ਕਰਦੀ ਅੱਜ ਮੇਲਾ ਲੁੱਟ ਲਓ ਜਿਹੜੇ ਭਰਾ ਕੋਲੋਂ ਲੁੱਟਿਆ ਜਾਂਦਾ।
ਵੇਖੀਂ ਕਿਤੇ ਘਰੋਂ ਰੋਟੀ ਨਹੀਂ ਮਿਲਣੀ, ਜ਼ਿਆਦਾ ਘਾਟਾ ਪਾਇਆ ਤੇ।
ਚੱਲਣ ਦੇ, ਕਿਸੇ ਚ ਵੱਧ ਕਿਸੇ ਚ ਘੱਟ।
ਘਾਟਾ ਨਾ ਪਾਈਂ ਸੱਜਣਾ।
ਨਹੀਂ ਪੈਂਦਾ ਘਾਟਾ ਕੋਈ ਨਹੀਂ।
ਪੱਕੀ ਗੱਲ ਆ?
ਪੱਕੀ ਗੱਲ ਆ।
ਚੱਲ ਫਿਰ ਠੀਕ ਆ, ਜਾਣ ਦੇ।
ਜਿਹੜਾ ਵੀਰ ਭਰਾ ਆਊ, ਖੁਸ਼ੀ ਨਾਲ 200 ਰੁਪਿਆ ਛੋਟ ਹੋਊਗੀ।
ਵਾਹ ਵਾਹ। ਹਾਂਜੀ। ਲਓ ਸੱਜਣੋ, 75,000 ਦੀ, ਫਿਰ ਤੁਹਾਨੂੰ ਪਤਾ ਏ, ਏਡੀਆਂ ਏਡੀਆਂ ਤੇ ਸਵਾ ਸਵਾ ਲੱਖ ਦੀਆਂ ਵੇਚੀ ਦੀਆਂ ਪਈਆਂ ਅੰਤ ਤੇ।
ਇਹ ਚੀਜ਼ ਨਹੀਂ ਲੱਭਦੀ ਮਾਲ ਜਿਹੜੀ ਇਹ ਹੈਗੀ ਆ ਨਾ ਨੀਲੀ ਦੀ, ਇਹ ਥੋੜੀ ਚੀਜ਼ ਘੱਟ ਲੱਭਦੀ ਆ।
ਪੱਕੀ ਗੱਲ।
ਹਾਂਜੀ। ਗਾੜੀ ਆ ਗਈ ਪਹਿਲਣ ਕੱਟੀ, ਚਾਰ ਦੰਦ, ਇਹ ਵੀ ਜਮਾਂ ਵਰਕ ਕਰ ਗਈ ਆ।
ਵਾਕਿਆ ਯਾਰ।
ਇਹ ਭਾਊ ਜੀ ਆ ਵੇਖ ਲਓ, ਪਹਿਲਾਂ ਕੱਟੀਆਂ ਸਾਰਿਆਂ ਦੇ ਘਰ ਹੋਣਗੀਆਂ ਤੇ ਪਰ ਏਦਾਂ ਦੀ ਕੱਟੀ ਕਿਤੇ ਨਾ ਪਹਿਲਣ ਕੱਟੀ।
ਨਹੀਂ ਬਹਿਣ ਦਿੰਦੀ। ਪਹਿਲਾਂ ਨਹੀਂ ਬਹਿਣ ਦੇਣਾ ਜੀ, ਇਸ ਤਰ੍ਹਾਂ ਹੱਥ ਨਹੀਂ ਜੇ ਲਾਉਣ ਦੇਣੇ। ਸੀਲ ਬੜੀਆਂ ਕੱਟੀਆਂ ਲਿਆਂਦੀਆਂ ਲੱਭ ਕੇ।
ਹਾਂਜੀ ਹਾਂਜੀ, ਇਹ ਤੁਹਾਨੂੰ ਪਤਾ ਫੌਜੀ ਮਾਲ, ਫੌਜੀ ਫਾਰਮ ਦਾ ਮਾਲ ਬਹੁਤ ਚੰਗਾ ਹੁੰਦਾ ਹੈ।
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ, ਪਹਿਲਣ ਕੱਟੀ ਵੇਖ ਲਓ, ਚਾਰ ਦੰਦ ਕੱਟੀ ਆ।
ਚਾਰ ਦੰਦ ਆ?
ਹਾਂਜੀ ਹਾਂਜੀ।
ਅੱਛਾ।
ਚਾਰ ਚਾਰ ਦੰਦ ਕੱਟੀਆਂ ਪਹਿਲਣਾਂ।
ਵਾਕਈ ਯਾਰ, ਚੀਜ਼ਾਂ ਬਹੁਤ ਖਰੀਆਂ। ਲਓ ਜੀ ਸੱਜਣੋ, ਕੱਟੀ ਵਾਕਈ ਇਹ ਵੀ ਖਰੀ ਆ ਤੇ ਰੇਟ ਇਹਦਾ ਜਾਇਜ਼ ਹੀ ਹੋਊਗਾ।
ਇਹਦਾ ਵੀ ਜਾਇਜ਼।
ਕਿੰਨਾ ਜੀ?
ਇਹਦਾ ਕੋਈ ਲੱਖ ਨਹੀਂ, ਕੋਈ ਇੱਕ ਪੰਜ ਨਹੀਂ।
ਹਾਂਜੀ।
ਇਹ ਵੀ ਕੱਟੀ 80 ਦੀ ਦੇ ਦਈਏ।
80 ਦੀ?
ਹਾਂਜੀ।
ਪਿੱਛੇ ਲੈ ਜੇ ਕੈਮਰਾ ਜੀ।
ਅੱਛਾ। ਲਓ ਜੀ।
ਵੇਖ ਲਓ, ਬਾਹਲੀ ਚੰਗੀ ਰਹੀ ਹੈ, ਬਾਨੇ ਦਿਨ 20 ਲਊ ਕੱਟੀ। ਤੇ ਵੇਖ ਲਓ ਕਿੱਥੇ ਕਿੱਥੇ ਲੱਗਾ ਅਡਰ ਕੱਟੀ ਨੂੰ।
ਵਾਕਈ ਸਫਾਈਆਂ ਬੜੀਆਂ ਕੱਟੀਆਂ।
ਥਣ ਵੇਖ ਲਓ ਕੱਟੀ।
ਏਦਾਂ ਬਹਿਣ ਨਹੀਂ ਦਿੰਦੀ ਕੋਈ।
ਦਿਨ 10 ਤੋਂ 12, 15 ਵੀ ਖੜ ਸਕਦੀ ਆ।
ਹਾਂਜੀ।
15 ਦਿਨ ਵੀ ਖੜ ਸਕਦੀ, ਬਾਕੀ ਬਣੂ ਚੰਗੀ।
ਹਾਂਜੀ।
ਤੇ ਹਾਂ ਨਾ ਫਿਰ ਦੱਸੋ।
ਹਾਂ ਨਹੀਂ।
ਕੱਟੀ ਦੀ ਇਹ ਵੀ 80 85 ਦੀ ਆ।
ਅੱਛਾ।
ਪਰ 75 ਦੀ ਦੇ ਦਈਏ।
ਤੁਹਾਡੀ ਖੁਸ਼ੀ ਹੈ ਜੀ।
ਹੋਰ ਕਰ ਦਈਏ ਮਾਣ ਤਾਣ।
ਕਿੰਨਾ?
72 ਦੀ ਦੇ
72 ਦੀ ਕੱਟੀ ਦੇ ਦਾਂਗੇ।
72 ਦੀ?
72 ਦੀ ਜਾਣ ਦਾ।
ਮੈਂ ਆਨੰਦ ਵੱਜ ਗਏ।
ਵੇਖ ਲਓ ਦੰਦਾਂ ਨਹੀਂ।
ਉਹ ਨਾ ਵੀ ਘਟਾਇਓ।
ਨਾ, ਨਾ, ਹੁਣ।
ਜ਼ਿਆਦਾ ਨਾ ਘਟਾਇਓ।
ਹਾਂਜੀ, ਹਾਂਜੀ।
ਤੇ ਜਾਇਜ਼ ਆ, ਜਾਇਜ਼।
ਇੱਧਰ ਵੇਖਿਓ, ਇੰਨਾ ਫਰਕ ਹੁੰਦਾ ਏਦਾਂ।
ਨਹੀਂ,
ਆਪਣੇ ਜਾਇਜ਼ ਰੇਟ, ਉਦਣ 12 14 ਡੰਗਰ ਪਾਏ, ਪਹਿਲੇ ਫੋਨ ਤੇ ਗਏ ਆ।
ਵੇਖ ਲਓ ਭਾਵੇਂ ਕੱਟੀ ਆ, ਇਹ ਸੂਈ ਨਹੀਂ, ਗੱਭਣ ਕੱਟੀ ਆ, ਜਿੱਦਾਂ ਕੋਈ ਵੀਰ ਥੱਲੇ ਮਰਜ਼ੀ ਬਹਿ ਜਾ ਕੱਟੀ ਦੇ।
ਨਹੀਂ, ਸਹੀ ਗੱਲ ਆ।
ਦੂਜਾ ਸੂਆ ਵੱਛੀ ਆ ਜੀ। ਪਹਿਲਣ ਵੱਛੀ ਨੇ ਦੁੱਧ ਚਵਾਇਆ 16 ਕਿਲੋ।
ਵੀਡੀਓ ਵੀ ਤੁਹਾਡੀ ਲੱਖ ਲੱਖ ਚੱਲ ਗਈ ਹੈ ਨਾ?
ਹਾਂਜੀ, ਹਾਂਜੀ।
ਜੇ ਮਾਲ ਚੰਗਾ ਵੇ। ਲਓ ਜੀ, ਲਓ। ਇਹ ਵੈੜ ਆ ਗਈ ਗੱਭਣ ਸੱਜਣੋ, ਹਨਾ?
ਪਹਿਲਣ ਵੱਛੀ ਨੇ ਚਵਾਇਆ ਦੁੱਧ 15 16 ਕਿਲੋ, ਐਤਕਾਂ ਕੋਈ ਵੀਰ ਨਾਲ ਸੇਵਾ ਨਾਲ 20 ਚੋ ਲੇ, 18 ਚੋ ਲੇ।
ਅੱਛਾ।
ਫੁੱਲ ਕੱਦ ਕਾਠ ਆ, ਸੋਹਣੀ ਬਰੀਡ ਵੱਛੀ ਦੀ ਚੰਗੀ ਆ, ਥਣ ਵੀ ਚੰਗਾ ਲੱਗਾ ਤੇ ਦੇ ਵੀ ਜਾਇਜ਼ ਦੇਣੀ ਆ।
ਅੱਛਾ।
ਤੁਹਾਨੂੰ ਪਤਾ ਮਾਰਕੀਟ ਨਾਲੋਂ ਆਪਾਂ 20 20 30 30 ਹਜ਼ਾਰ ਡੰਗਰ ਰਿਆਇਤ ਦਈਦਾ।
ਪੱਕੀ ਗੱਲ ਹੈ।
ਹਾਂਜੀ, ਤੁਹਾਨੂੰ ਪਤਾ ਰੋਜ਼ 8-10 ਪਸ਼ੂ ਵੇਚੀਦੇ ਆ।
ਵੇਚੀਦੇ। ਤੇ ਇਹਦਾ ਰੇਟ?
ਕੋਈ ਵੱਛੀ ਦਾ 60 ਨਹੀਂ, ਕੋਈ 65 ਨਹੀਂ, ਕੋਈ 55 ਨਹੀਂ।
ਅੱਛਾ।
ਹਾਂ ਨਾ ਇਹ ਵੱਛੀ ਦੇ ਦੇਣੀ ਤਿੰਨ ਘੱਟ 50 ਦੀ।
47 ਦੀ?
ਹਾਂਜੀ।
45 ਦੀ ਦੇ ਦਿਆਂਗੇ।
45?
ਹਾਂਜੀ, 45 ਤੋਂ ਮਾਣ ਤਾਣ ਕਰ ਦਿਆਂਗੇ।
44?
43 ਦੀ ਦੇ ਦਿਆਂਗੇ ਤੁਹਾਡੇ ਆਖਣ ਤੇ।
43 ਦੀ ਦੇ ਦਾਂਗੇ।
43?
43 ਦੀ।
ਦਿੰਦਾ ਨਹੀਂ ਕੋਈ।
42 ਦੀ ਹਾਂ ਨਹੀਂ ਦੇ ਦਾਂਗੇ।
42 ਦੀ?
42 ਦੀ ਜਾਣ ਦਾਂਗੇ।
ਵਾਹ, ਵਾਹ, ਵਾਹ।
ਲਓ ਜੀ।
ਉਹ ਬਸ ਕਰੋ। ਵਾਹ, ਮੈਂ ਨਾ ਫਿਰ ਆਨੰਦ ਬੰਨ੍ਹਤੇ ਜਿਹਦੇ।
ਗਾੜੀ ਪਹਿਲੀ ਵੱਛੀ ਆ ਹਾਂਜੀ।
ਆਇਰ ਸ਼ਹਿਰ ਆ ਗਈ, ਹਨਾ? ਆਇਰ ਸ਼ਹਿਰ ਚ ਆ ਗਈ ਸੱਜਣੋ, ਕ੍ਰੋਸ ਅੰਗ ਦੇ ਵਿੱਚ। ਵੈੜ ਸੂਈ
ਪਹਿਲੀ ਵੱਛੀ ਆ, ਇਹਦੇ ਕੋਲ 9 ਕਿਲੋ ਕੋਈ ਵੀਰ ਬੋਲੀ ਲਾ ਲੇ, ਦੁੱਧ ਲਾ ਲੇ।
ਅੱਛਾ।
ਡਾਇਮੰਡ ਬੱਚਾ ਆ, ਡਾਇਮੰਡ ਦਾ ਪੀਸ ਸੀ।
ਵਾਹ, ਵਾਹ।
ਵੀਰਾਂ ਦੀ ਡਿਮਾਂਡ ਜਰਸੀਆਂ ਵੱਛੀਆਂ ਲਿਆ ਕੇ ਦਿਓ।
ਥਣ ਬੜਾ ਚੰਗਾ
ਹਾੜੀ ਵਾਲਾ ਲੇਵਾ ਲੱਗਾ ਕਰਮਾਂ ਵਾਲੀ।
ਸਫਾਈ ਬੜੀ ਵੱਛੀ ਨੂੰ ਲੱਗੀ ਹੈ।
ਅੰਕਲ, ਚਿਹਰਾ ਦਿਖਾਇਓ ਵੱਛੀ ਦਾ।
ਵਾਹ ਵਾਹ ਯਾਰ,
ਲੈ ਬਹੁਤ ਸੋਹਣੀ। ਪਾਣੀ ਪੀਣ ਵਾਲੀ ਆ, ਚੱਪਾ ਚੱਪਾ ਕੰਨ ਲੱਗੇ ਜਿੱਦਾਂ ਕਲਸ਼ਮ ਵਾਲੀ।
ਨਹੀਂ, ਚੰਗੀ ਆ ਵੱਛੀ, ਗੋਲ ਮਟੋਲ ਜਿਹੀ ਆ, ਥਣ ਵੀ ਚੰਗਾ ਲੱਗਾ। ਵੇਖਿਓ, ਵੇਖਿਓ, ਹਾਂ, ਬੜਾ ਤਿਲਕਣਾ ਜਿਹਾ ਨਾ।
ਚਲੋ, ਬੱਚਿਆਂ ਕਰਦੀਆਂ ਬੱਚਿਆਂ ਦਾ।
ਇਹਦਾ ਬੱਚਾ ਕਿਹੜਾ ਬਾਈ ਜੀ?
ਆਹ ਵੱਛੀ ਪਾਈ ਜੇ ਬਹੁਤ ਚੰਗੀ, ਦਿਖਾ ਦਿਓ, ਨਾੜੂ ਦੇ ਬੱਚੇ ਦਿਖਾ ਦਿਓ।
ਅੱਛਾ, ਚਲੋ ਬੰਨ੍ਹੋ ਇਹਨੂੰ।
ਦਿਖਾ ਦਿਓ ਬੱਚਾ, ਦਿਖਾ ਦਿਓ।
ਦਿਖਾ ਦਿੰਦੇ ਗਾਈ।
ਦਿਖਾ ਦੇਣੇ, ਤੁਸੀਂ ਬੰਨ੍ਹ ਦਿਓ। ਲਿਓ। ਲਓ ਸੱਜਣੋ, ਬਰੀਕੀ ਬਰੂਕੀ ਬੜੀ ਆ ਵੈੜ ਦੀ।
ਨਸਲ ਜਾਤ ਬਹੁਤ ਜ਼ਿਆਦਾ।
ਡੰਗਰ ਜ਼ਿਆਦੇ, ਜਗ੍ਹਾ ਭੀੜੀ ਆ। ਵੱਛੀ ਇਹਨੇ ਪਾਈ ਡੱਬੀ।
ਹਾਂਜੀ।
ਕਿਹੜੀ ਵੱਛੀ ਪਾਈ ਨੇ?
ਜਰਸੀ ਵੱਛੀ।
ਆ ਜਿਹੜੀ।
ਹਾਂਜੀ।
ਵੱਛੀ ਹੈ, ਵੱਛੀ ਹੈ।
ਵੱਛੀ ਪਾਈ ਹੈ ਨਾ?
ਅੱਛਾ। ਅਜੇ ਨਾੜੂ ਦੇ ਬੱਚਾ ਦਿਖਾ ਦੇ, ਨਾੜੂ ਨਾਲ ਫੜ।
ਠੀਕ ਹੈ, ਨਾੜੂ ਦੇ ਹਨਾ?
ਹਾਂਜੀ, ਦੇਖ ਲਓ ਨਾੜੂ ਨਾਲ ਆ।
ਸੰਧੂ ਸਾਹਿਬ, ਇੱਧਰ ਵੱਛੀ ਵੱਲ ਦਿਖਾਇਓ। ਠੰਡੀ ਇੰਨੀ ਆ ਰੇਟ ਜਾਇਜ਼, ਕੋਈ ਵੱਛੀ ਦਾ 60 ਨਹੀਂ, ਕੋਈ 65 ਨਹੀਂ, 50 ਦੀ ਵੱਛੀ ਦੇ ਦਈਏ।
ਇਹਦਾ ਰੇਟ? 50 ਦੀ?
ਹਾਂਜੀ।
ਹੋਰ ਮਾਣ ਤਾਣ?
44 ਦੀ ਵੱਛੀ ਦੇ ਦਾਂਗੇ ਜੀ।
44 ਦੀ?
ਹਾਂ, ਨਾ ਵੱਛੀ ਦੇ ਜੈਸ ਨੋ ਹੀ।
ਜੈਸ ਨੋ ਹੀ ਆ?
ਹੋਰ 500 ਛੋਟ ਛੱਪਾ ਕਰ ਦਿਆਂਗੇ।
ਹਜ਼ਾਰ ਹੀ ਕਰੀਏ।
ਹਜ਼ਾਰ ਹੀ ਕਰ ਦਾਂਗੇ ਜੇ ਕਹਿ।
43।
43 ਦੀ ਦੇ ਦਾਂਗੇ।
ਹਾਂ, ਆ ਗਈ ਪੰਜਵੇਂ ਨੰਬਰ ਤੇ ਸੂਈ ਸਵਾਈ।
ਸਾਹੀਵਾਲ।
ਸਾਹੀਵਾਲ ਆ ਗਈ ਹਨਾ?
10 ਕਿਲੋ ਦੁੱਧ ਆ।
ਆ ਬੱਚਾ ਇਹਦਾ?
ਨਹੀਂ, ਉਹ ਕੱਢ ਲਾ।
ਉਹ ਅਗਲਾ ਬੱਚਾ ਹਨਾ?
ਇਹੋ ਬੱਚਾ ਇਹੋ।
ਕਿਹੜਾ?
ਇਹੋ ਹੀ ਆ।
ਹਾਂ, ਹਾਂ, ਡੱਬਾ ਬੱਚਾ ਕਾਲਾ ਲਾਲ ਡੱਬਾ। ਲੈ ਚਲੋ।
ਇੱਕ ਪਿੱਛੇ ਬੱਚੇ ਦਾ।
ਨਾ ਭਾਈ।
ਚਲੋ, ਚਲੋ।
ਆਹ ਬੱਚਾ ਪਾਇਆ ਜੀ। ਇਹ ਦੁੱਧ ਕੋਲ ਬਾਈ ਕਿੰਨਾ ਹੋਊ?
ਇੱਥੇ 10 ਕਿਲੋ ਦੁੱਧ ਆ।
10 ਕਿਲੋ?
ਹਾਂਜੀ, ਤੇ ਮਿਲਦੀ ਵੰਗੇ ਨਾ ਤੇ ਉਹ ਠੰਡੀ ਠੁੰਡੀ ਆ ਇਹ ਵੀ।
ਠੀਕ ਹੈ।
ਬੱਚੇ ਦਾ ਬਾਹਲਾ ਕਰਦੀ ਆ।
ਬੱਚੇ ਦਾ।
ਹਾਂਜੀ, ਹਾਂਜੀ। ਬਾਬਾ, ਫਿਰ ਤੂੜੀ ਸੁੱਟ ਥੱਲੇ।
ਲਓ ਜੀ।
ਉਹ ਠੰਡੀ ਠੁੰਡੀ ਆ, ਵੇਖ ਲਓ। ਉਸ ਤਰ੍ਹਾਂ ਦੀ ਕੋਈ ਨਹੀਂ, ਬੱਚੇ ਦਾ ਪੂਰਾ ਕਰਦੀ ਆ।
ਠੀਕ ਹੈ, ਠੀਕ ਹੈ।
ਹਾਂਜੀ, ਹਾਂਜੀ।
ਚਲੋ ਬੰਦ ਹੋ ਜੀ, ਲੈ ਚਲੋ।
ਚੱਲ ਪੁੱਤ, ਚੱਲ, ਚੱਲ।
ਲਓ ਜੀ। ਇਹਦਾ ਰੇਟ?
ਸੰਧੂ ਸਾਹਿਬ, ਤੇ ਇਹ ਬੜੇ ਭਾਅ 'ਚ ਦੇ ਦੇਣੀ ਆ, ਕੋਈ 55 ਨਹੀਂ, ਕੋਈ 60 ਨਹੀਂ, ਇਹ ਵੱਛੀ ਦੇ ਦੇਣੀ ਦੋ ਘੱਟ 40 ਦੀ।
38,000 ਦੀ?
ਹਾਂਜੀ।
ਦਿੰਦਾ ਨਹੀਂ ਕੋਈ 11-12 ਕਿਲੋ ਵਾਲੀ।
ਨਹੀਂ ਦੇਣੀ, ਨਹੀਂ ਦੇਣੀ।
37 ਦੀ ਜੱਸ ਨੂੰ ਦੇ ਦਾਂਗੇ।
37 ਦੀ?
ਹਾਂਜੀ।
ਚਲੋ।
ਹਾਂਜੀ।
ਠੀਕ ਹੈ ਜੀ, 37,000। ਲਓ ਜੀ। ਆਹ ਕਿੰਨਾ ਕੁ?
ਹੋਰ ਮਾਣ ਤਾਣ ਕਰ ਦਾਂਗੇ। ਕਰਾਉਣਾ ਤੇ।
ਹੈਂ?
35 ਦੀ ਜੱਸ ਨੂੰ ਹੋਈ।
35 ਦੀ?
35 ਦੀ।
ਬਸ ਕਰ ਜਾ ਚਾਚਾ, ਚੋਰੀ ਖੋਲ੍ਹ ਕੇ ਲਿਆਂਦੀਆਂ ਈ ਤੂੰ ਤੇ ਜਮਾਂ ਅੱਜ
ਆ ਸਹੀ ਹੋਣੇ ਵੱਛੀ ਜੋਰ ਪਾਈ, 2-3 ਘੰਟੇ ਹੋ ਗਏ ਆ, ਉਹ ਜੋਰ ਪਈ ਜੇ।
ਆ ਜੇਰ ਪਈ, ਓਕੇ ਨਾ?
ਹਾਂਜੀ।
ਤਾਜ਼ੀ ਸੂਈ।
ਭਾ ਵੇਖੋ ਉੜਦੀਆਂ ਵਾਲੇ। ਕਿੰਨੀ ਕੁ ਅੰਕਲ ਜੀ ਚੋਈ ਚਾਈ ਆ?
ਲਓ ਜੀ। ਕਿੰਨਾ ਕੁ ਕੱਢਿਆ ਬੋਲਾ? ਠੀਕ ਆ। ਵੱਛੀ ਦਿੱਤੀ ਨੇ ਵੱਛਾ?
ਵੱਛੀ ਦਿੱਤੀ ਬਹੁਤ ਚੰਗੀ ਜਰਸੀ ਦੀ। 4 ਕਿਲੋ ਵਾਲੀ ਦੀ।
ਲਓ ਜੀ। ਆਹ ਵੱਛੀ ਦਿੱਤੀ ਹੈ ਨਾ ਜਿਹੜੀ ਅੱਗੇ ਆ। ਬਿਲਕੁਲ। ਤੇ ਰੇਟ ਇਹਦਾ ਬਾਈ ਜੀ?
ਇਹਦਾ ਉੜਦੀਆਂ ਵਾਲਾ ਈ, ਕੋਈ 50 ਨਹੀਂ, ਕੋਈ 55 ਨਹੀਂ।
ਹਾਂ, ਹਾਂ।
ਇਹ ਵੱਛੀ ਦੇ ਦੇਣੀ 45,000 ਦੀ।
ਜੈਸ ਨੋ ਹੀ?
ਕਰਾ ਲਓ ਮਾਣ ਤਾਣ ਬਾਕੀ।
ਤੁਸੀਂ ਆਪੇ ਕਰੋ।
42 ਦੀ ਜੱਸ ਨੂੰ ਹੀ ਦੇ ਦਾਂਗੇ।
42 ਦੀ?
42 ਦੀ।
ਚੱਲ ਕਰ।
41 ਦੀ ਦੇ ਦਾਂਗੇ।
ਹੈਂ?
41 ਦੀ ਦੇ ਦਾਂਗੇ।
40 ਦੀ ਫਿਰ ਜਾਣ ਦੇ ਯਾਰ।
ਜਾਣ ਦਾਂਗੇ ਜੀ।
40,000।
ਇਹ ਰੇਟ ਆਪਾਂ ਉਹ ਪਾਉਂਦੇ ਜਿਹਨਾਂ ਨੇ 200 200 ਛੋਟ ਹੀ ਹੋਣੀ ਆ, ਜਾਇਜ਼ ਰੇਟ ਨਾਲ।
ਇਹ ਨਾ ਆਖਣ ਕਿ 2-4 ਹਜ਼ਾਰ ਘਟਾ ਲਈਏ।
ਹਾਂਜੀ।
ਇਹ ਕੰਮ ਨਹੀਂ ਹੋਣਾ।
ਹਾਂਜੀ।
ਆਹ ਗੱਭਣ।
ਇਹ ਗੱਭਣ ਵੱਛੀ ਆ ਗਈ ਆ 15-16 ਕਿਲੋ ਵਾਲੀ।
ਲਓ ਜੀ ਸੱਜਣੋ, ਗੱਭਣ ਆ, ਗਰੰਟੀ ਕੋਈ ਨਹੀਂ ਦੁੱਧ ਦੀ। ਠੀਕ ਆ।
ਜਿੱਦਾਂ ਆਪਾਂ ਦੱਸਿਆ
ਇਹ 15 ਦੇ ਦੇ, 12 ਦੇ ਦੇ, ਕਿਉਂਕਿ ਅਗਲੇ ਘਰ ਤੋਂ ਲਿਆਂਦੀਆਂ, ਵਪਾਰ ਲਾਈਨ ਦਾ ਕੀਤਾ ਏ। ਆਖਣ ਨੂੰ ਤੇ 15 ਆਖੀ ਜਾਂਦੇ, ਪਰ ਮੁੜ ਕੇ ਸੇਵਾ ਤੇ ਅਗਲੇ ਦੀ ਡਿਪੈਂਡ ਹੁੰਦਾ ਜੀ।
ਹਾਂਜੀ, ਹਾਂਜੀ।
ਹਾਂ, ਇਹ ਤਾਂ ਭੈਣ ਭਰਾ ਜਿੱਥੋਂ ਲਿਆਂਦੀਆਂ, ਉਹਨੇ ਅੰਦਾਜ਼ਾ ਲਾਇਆ, ਉਹਨੇ ਦੱਸਣਾ ਏ, ਜਿਹਨੇ ਮਾਲਕਾਂ ਨੇ ਚੋਇਆ ਏ ਕਿ ਕਿੰਨਾ ਕੁ ਚੋਇਆ। ਜਿਸ ਤਰ੍ਹਾਂ ਉਹਨਾਂ ਬੋਲਿਆ, ਉਸ ਤਰ੍ਹਾਂ ਹੀ ਇਹਨਾਂ ਕਹਿ ਦੇਣਾ ਅੱਗੋਂ।
ਲਓ ਜੀ, ਤੇ ਇਹਦਾ ਰੇਟ?
ਇਹਦਾ ਰੇਟ ਜਾਇਜ਼।
ਕਿੰਨਾ ਜੀ?
ਕੋਈ 50 ਨਹੀਂ, ਕੋਈ 45 ਨਹੀਂ, ਇਹ 40 ਦੀ ਦੇ ਦੇਣੀ।
38 ਦੀ?
ਹਾਂਜੀ।
ਦੋ ਛੱਡ ਕੇ।
35 ਦੇ ਦਾਂਗੇ।
35 ਦੀ ਦੇ ਦਾਂਗੇ।
35 ਦੀ?
ਹਾਂਜੀ।
35 ਦੀ।
ਤਾਂ ਬਸ ਕਰੋ ਹੁਣ ਯਾਰ ਸੱਜਣੋ, 35,000 ਦੀ।
ਬਾਕੀ ਵੀਰਾਂ ਨੂੰ ਰਿਕਵੈਸਟ ਆ, ਜਿਹੜੀਆਂ ਗੱਬਣਾ ਵੱਛੀਆਂ ਉਹ ਆਪਣੀਆਂ ਇੱਥੋਂ ਪਾਸ ਕਰਕੇ ਖੜੋ, ਸੂਈਆਂ ਚੋ ਚਵਾ ਕੇ ਖੜੋ। ਨਹੀਂ ਕਿਸੇ ਵੀਰ ਭਰਾ ਨੇ ਆਉਣਾ, ਆਨਲਾਈਨ ਮੰਗਾਉਣੀ ਆ, ਆਪਣੀ ਦੰਦਾਂ ਦੀ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ।
ਲਓ ਸੱਜਣੋ, ਤਸੱਲੀ ਜ਼ਰੂਰ ਕਰਿਓ ਫੌਜੀ ਫਾਰਮ ਤੇ ਪਹੁੰਚ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।